ਫਿਲੌਰ 8 ਦਸੰਬਰ ਸਤਲੁਜ ਦਰਿਆ ਕੰਢੇ ਟੋਲ ਪਲਾਜ਼ਾ ਵਿਖੇ ਸਮੂਹ ਕਿਸਾਨ ਜਥੇਬੰਦੀਆਂ ਦੀ ਸਾਂਝੀ ਭਾਰਤ ਬੰਦ ਵਿਸ਼ਾਲ ਰੈਲੀ ਕੱਢੀ ਗਈ, ਜਿਸ ਵਿੱਚ ਭਾਰੀ ਗਿਣਤੀ ਵਿੱਚ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਕਿਸਾਨ ਅਤੇ ਹਮਾਇਤੀ ਪੁੱਜੇ ਅਤੇ ਕੇਂਦਰ ਸਰਕਾਰ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਤੇ ਕਿਹਾ ਕਿ ਕਿਸਾਨ ਵਿਰੋਧੀ ਤਿੰਨ ਕਾਲੇ ਕਾਨੂੰਨ ਸਰਕਾਰ ਨੂੰ ਵਾਪਸ ਲੈਣੇ ਪੈਣਗੇ, ਅਸੀਂ ਸਾਰੇ ਇੱਕ ਮੁੱਠ ਹਾਂ। ਇਸ ਮੌਕੇ ਤੇ ਪੱਤਰਕਾਰ ਨਾਲ ਗੱਲ ਕਰਦਿਆਂ ਸਰਦਾਰ ਹਰਮੀਤ ਸਿੰਘ ਕਾਦੀਆਂ, ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਨੇ ਕਿਹਾ ਕਿ ਮੋਦੀ ਸਰਕਾਰ ਨੂੰ ਤਿੰਨ ਆਰਡੀਨੈਂਸ ਵਾਪਸ ਲੈਣੇ ਪੈਣਗੇ। ਅਸੀਂ ਇਸ ਮੰਗ ਤੋਂ ਘੱਟ ਹੋਰ ਕੋਈ ਵੀ ਗੱਲ ਨਹੀਂ ਮੰਨਾਂਗੇ। ਜੇਕਰ ਮੋਦੀ ਸਰਕਾਰ ਵੱਲੋਂ ਕਿਸਾਨ ਵਿਰੋਧੀ ਕਾਨੂੰਨ ਵਾਪਸ ਨਹੀਂ ਲਏ ਗਏ ਤਾਂ ਕਿਸਾਨਾਂ ਦਾ ਸੰਘਰਸ਼ ਜਾਰੀ ਰਹੇਗਾ, ਇਸ ਨੂੰ ਹੋਰ ਵੀ ਤਿੱਖਾ ਕੀਤਾ ਜਾਵੇਗਾ। ਉਹਨਾਂ ਸਮੂਹ ਕਿਸਾਨ ਜਥੇਬੰਦੀਆਂ ਦਾ ਧੰਨਵਾਦ ਕੀਤਾ ਤੇ ਕਿਹਾ ਉਹ ਸੜਕਾਂ ਤੇ ਬੈਠੇ ਹਨ, ਜਿੱਤ ਕਿਸਾਨਾਂ ਦੀ ਹੀ ਹੋਵੇਗੀ। ਇਸ ਮੌਕੇ ਤੇ ਹਰਜੀਤ ਸਿੰਘ, ਬੀਬੀ ਕੁਲਵਿੰਦਰ ਕੌਰ, ਸਵਰਨ ਸਿੰਘ ਅਕਲਪੁਰ, ਪ੍ਰਿਥਵੀਪਾਲ ਖਹਿਰਾ, ਲਖਵਿੰਦਰ ਸਿੰਘ ਮੋਤੀਪੁਰ, ਜਰਨੈਲ ਸਿੰਘ ਮੋਤੀਪੁਰ, ਬਲਵੀਰ ਸਿੰਘ ਅਤੇ ਭਾਰੀ ਗਿਣਤੀ ਵਿੱਚ ਕਿਸਾਨ, ਨੌਜਵਾਨ ਅਤੇ ਬੀਬੀਆਂ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਇਹ ਖਾਸ ਰਿਪੋਰਟ।
ਇਹ ਜਿਹੜੀ ਆਵਾਜ਼ ਅਸੀਂ ਲੈ ਕੇ ਗਏ ਸੀਗੇ 5 ਜੂਨ ਦੇ ਆਰਡੀਨੈਂਸ ਦੀ, ਜਿਹੜੀ ਏਕਤਾ ਹੋਈ ਸੀ ਪਹਿਲਾਂ 13 ਜਥੇਬੰਦੀਆਂ ਦੀ, ਫਿਰ 10 ਦੀ, ਹੋਰ 25 ਦੀ, ਫਿਰ 31 ਦੀ, ਉਹਨੇ ਰੰਗ ਲਿਆਤਾ ਜੀ। ਅੱਜ ਇਹ ਜਥੇਬੰਦੀਆਂ ਦੀ ਆਵਾਜ਼ਾਂ ਤੋਂ ਉੱਪਰ ਇੱਕ ਲੋਕ ਆਵਾਜ਼ ਬਣ ਚੁੱਕੀ ਆ, ਲੋਕ ਲਹਿਰ ਬਣ ਚੁੱਕੀ ਆ। ਹਾਲੇ ਵੀ ਜੇ ਸਰਕਾਰਾਂ ਲੋਕ ਲਹਿਰ ਨੂੰ ਨਾ ਸਮਝਣ, ਫਿਰ ਆਪਾਂ ਉਹਨਾਂ ਨੂੰ ਸਰਕਾਰਾਂ ਨਹੀਂ ਕਹਿ ਸਕਦੇ। ਸਰਕਾਰਾਂ ਮਾਈ ਬਾਪ ਹੁੰਦੀਆਂ ਨੇ, ਆਪਦੇ ਬੱਚਿਆਂ ਦਾ ਖਿਆਲ ਰੱਖਣਾ ਉਹਨਾਂ ਦੀ ਡਿਊਟੀ ਆ। ਲੋਕ ਲਹਿਰ ਬਣੀ ਹੋਈ ਨੂੰ ਕਾਨੂੰਨ ਕੋਈ ਵੱਡਾ ਨਹੀਂ ਹੁੰਦਾ, ਕਾਨੂੰਨ ਲੋਕਾਂ ਵਾਸਤੇ ਹੁੰਦਾ।
ਸਾਰੀਆਂ ਜਥੇਬੰਦੀਆਂ ਨੇ ਤੁਹਾਨੂੰ ਸਮਰਥਨ ਦਿੱਤਾ ਬੰਦ ਦੀ ਕਾਲ ਦਾ, ਤੇ ਅਗਲਾ ਏਜੰਡਾ ਕੀ ਹੈ ਜਿਹੜਾ 9 ਤਰੀਕ ਦਾ? ਕੀ ਸਰਕਾਰ ਵਾਪਸ ਲਊਗਾ ਕਿ?
ਅਗਲਾ ਏਜੰਡਾ ਇਹ ਸੀ, ਜਿਹੜੀ 5 ਤਰੀਕ ਨੂੰ ਮੀਟਿੰਗ ਹੋਈ, ਉਹ ਸਾਫ਼ ਹੋਇਆ ਸੀ ਵੀ 6-7 ਤਰੀਕ ਤੱਕ ਤੁਹਾਨੂੰ ਅਸੀਂ ਕੰਕਰੀਟ ਕੋਈ ਅਸੀਂ ਏਜੰਡਾ ਦੇ ਦਾਂਗੇ। ਹਾਲੇ ਤੱਕ ਉਹਨਾਂ ਦਾ ਏਜੰਡਾ ਆਇਆ ਨਹੀਂ। ਹਾਲੇ ਆਪਣੀ ਦਿੱਲੀ ਮੀਟਿੰਗ ਚੱਲ ਰਹੀ ਹੈ। ਆਪਣੇ ਨੁਮਾਇੰਦੇ, ਮੈਂ ਆਪਣੀ ਜਥੇਬੰਦੀ ਵੱਲੋਂ ਨੁਮਾਇੰਦਾ ਉੱਥੇ ਛੱਡ ਕੇ ਆਏ ਆ। ਜਿਵੇਂ ਵੀ ਕੋਈ ਰਿਜ਼ਲਟ ਆਉਂਦਾ ਫਿਰ ਦੱਸਦੇ ਆ, ਪਰ ਹਾਲੇ ਏਜੰਡਾ ਨਹੀਂ ਕੋਈ ਆਇਆ। ਏਜੰਡਾ ਆਉਣਾ ਚਾਹੀਦਾ ਸੀ ਕੱਲ੍ਹ ਦੀ ਮੀਟਿੰਗ ਦਾ, ਜਿਹਦੇ ਨਾਲ ਘੱਟੋ ਘੱਟ ਅਸੀਂ ਏਜੰਡਾ ਤਿਆਰ ਕਰਕੇ ਲੈ ਕੇ ਜਾਂਦੇ, ਪਰ ਗੱਲ ਕੋਈ ਰਹਿ ਨਹੀਂ ਗਈ। ਤੁਹਾਨੂੰ ਪਤਾ ਹੀ ਹੋਣਾ ਵੀ ਮੌਨ ਧਾਰ ਲਿਆ ਸੀ 1.5 ਘੰਟੇ ਲਈ, ਯੈਸ ਔਰ ਨੋ ਦੀ ਗੱਲ ਰਹਿ ਗਈ ਆ। ਹੁਣ ਤਾਂ ਲੋਕੀ ਯੈਸ ਔਰ ਨੋ ਪੁੱਛਣ ਲੱਗ ਗਏ ਇੱਕ ਦੂਜੇ ਨੂੰ ਵੀ ਹਾਂ ਜਾਂ ਨਾ ਕਰ ਹੁਣ ਸਰਕਾਰੇ, ਤੇਰੇ ਤੇ ਇਹੀ ਆ ਵੀ ਡਿਸਕਸ਼ਨ ਸਾਰੀ ਮੁੱਕ ਚੁੱਕੀ ਆ।
ਫਿਲੌਰ ਟੋਲ ਪਲਾਜ਼ਾ ਤੇ ਵੀ ਕਾਫੀ ਰਸ਼ ਆ, ਕੀ ਕਹਿਣਾ?
ਇਹ ਪਿਆਰ ਆ ਜੀ ਲੋਕਾਂ ਦਾ, ਜਿਹੜਾ ਸਾਡੇ ਸੋਚ ਨੂੰ, ਜਥੇਬੰਦੀਆਂ ਦੀ ਸੋਚ ਨੂੰ ਉਹਨਾਂ ਨੇ ਫੁੱਲ ਚੜ੍ਹਾਏ ਨੇ। ਉਹਨਾਂ ਨੇ ਮੰਨਿਆ ਵੀ ਇਹ ਸਾਡੀ ਲੜਾਈ ਸਹੀ ਲੜ ਰਹੇ ਨੇ। ਸਾਡਾ ਇਹ ਪਿਆਰ ਅਸੀਂ ਉਹਨਾਂ ਨੂੰ ਕਬੂਲਦੇ ਹਾਂ, ਪਰ ਉਹਨਾਂ ਦੇ ਤੁਹਾਡੇ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਇਸ ਪਿਆਰ ਨੂੰ ਇੱਦਾਂ ਰੱਖਿਓ, ਸਾਡੇ ਤੇ ਵਿਸ਼ਵਾਸ ਰੱਖਿਓ ਤੇ ਇੱਕ ਸ਼ਾਂਤੀ ਬਣਾ ਕੇ ਰੱਖਿਓ। ਕਿਸੇ ਵੀ ਭਾਵਨਾ, ਕਿਸੇ ਵੀ ਕੋਈ ਗੱਲ, ਮੈਸੇਜ ਤੇ ਭੜਕਾਊ ਨਹੀਂ ਹੋਣਾ। ਇਹ ਆਪਾਂ ਜਿੱਤ ਲਾਂਗੇ, ਆਪਣੀ ਜਿੱਤੀ ਪਈ ਆ ਲੜਾਈ, ਅਖੀਰਲਾ ਘੋਲ ਆ। ਕਿਤੇ ਆਪਾਂ ਨੂੰ ਕੋਈ ਵੀ ਆਪਣੀ ਊਣਤ ਕਰਕੇ ਆਪਾਂ ਹਾਰ ਨਾ ਜਾਈਏ। ਆਪਾਂ ਸ਼ਾਂਤਮਈ ਤਰੀਕੇ ਨਾਲ ਤੁਹਾਨੂੰ ਇਹ ਘੋਲ ਜਿੱਤ ਕੇ ਦੇਵਾਂਗੇ।
ਸਰਕਾਰ ਝੁਕਦੀ ਨਜ਼ਰ ਆ ਰਹੀ ਲੱਗਦਾ?
ਝੁਕੂਗੀ, ਨਜ਼ਰ ਤਾਂ ਆਈ ਰਹੀ ਹੈ ਸਾਰਿਆਂ ਨੂੰ, ਮੈਨੂੰ ਕੀ ਸਾਰਿਆਂ ਨੂੰ, ਤੁਹਾਨੂੰ ਵੀ ਆ ਰਹੀ ਹੈ।
ਇਹ ਤਾਂ ਸਾਡਾ ਇੱਕੋ ਹੀ ਮੰਗ ਹੈ ਜੀ, ਸਾਡੀ 2.5 ਮਹੀਨੇ ਤੋਂ ਲੱਗੇ ਹੋਏ ਆ, ਲਗਭਗ ਅੱਜ 60 ਦਿਨ ਹੋ ਗਏ, 70 ਦਿਨ ਹੋ ਗਏ ਆ। ਕਿਉਂਕਿ ਜਿਹੜਾ ਸਾਡੇ ਮੰਗ ਸੀਗੀ ਵੀ ਜਿਹੜੇ ਖੇਤੀ ਦੇ ਜਿਹੜੇ ਖਿਲਾਫ ਕਾਨੂੰਨ ਕਾਲੇ ਜਿਹੜੇ ਕਾਨੂੰਨ ਲਿਆਂਦੇ ਗਏ ਆ, ਤਿੰਨ ਆਰਡੀਨੈਂਸ, ਉਹ ਕਿਸਾਨ ਮਾਰੂ ਔਰ ਬਹੁਤ ਹੀ ਖਤਰਨਾਕ ਹਨ, ਉਹਨਾਂ ਨੂੰ ਰੱਦ ਕੀਤਾ ਜਾਵੇ। ਇਹ ਸਰਕਾਰਾਂ ਨੇ ਸਾਡੀਆਂ ਜਦੋਂ ਅਸੀਂ ਲੱਗੇ ਪਹਿਲਾਂ ਪਲੇਟਫਾਰਮ ਰੇਲਵੇ ਟਰੈਕ ਰੋਕੇ, ਉਦੋਂ ਬਾਅਦ ਟੋਲ ਪਲਾਜ਼ੇ ਰੋਕੇ, ਉਦੋਂ ਬਾਅਦ ਅਸੀਂ ਦਿੱਲੀ ਜਾ ਕੇ ਧਰਨਾ ਲੱਗਾ, ਅੱਜ ਲਗਭਗ 15 ਦਿਨ ਹੋ ਗਏ ਆ। ਮੋਦੀ ਸਰਕਾਰ ਦੇ ਅਜੇ ਕੰਨਾਂ 'ਤੇ ਜੂੰ ਨਹੀਂ ਸਰਕੀ, ਉਸ ਦੇ ਰੋਸ ਵਜੋਂ ਅਜੇ ਧਰਨਾ ਦੁਬਾਰਾ ਲਾਇਆ ਗਿਆ ਆ। ਇਹ 8 ਤਰੀਕ ਨੂੰ ਜਿਹੜਾ ਪੂਰੇ ਇੰਡੀਆ ਵੱਲੋਂ ਇਹ ਪੰਜਾਬ ਭਾਰਤ ਬੰਦ ਸੱਦਾ ਦਿੱਤਾ ਗਿਆ ਸੀ, ਉਸ ਤਹਿਤ ਹੀ ਜਿਹੜਾ ਇੱਥੇ ਬਿਲਕੁਲ ਜੀ, ਇਹ ਤਾਂ 100% ਵਾਪਸੀ ਹੋਣਗੇ ਜੀ। ਇਹ ਤਾਂ ਹੁਣ ਇਹ ਸੰਘਰਸ਼ ਉੱਦਾਂ ਹੀ ਚੱਲਦਾ ਰਹੂਗਾ। ਸਰਕਾਰਾਂ ਜਿਹੜੀਆਂ 90% ਦਾ ਜਿਹੜੀ ਕਿਸਾਨਾਂ ਦੀ ਜਿੱਤ ਹੋ ਚੁੱਕੀ ਆ, 10% ਬਾਕੀ ਆ। ਇਹ ਕਾਨੂੰਨ ਜਲਦੀ ਜਲਦੀ ਰੱਦ ਹੋਣਗੇ।
ਮੈਂ ਕਰਤਿੰਦਰਪਾਲ ਸਿੰਘ, ਚੇਅਰਮੈਨ ਐਸਸੀ ਡਿਪਾਰਟਮੈਂਟ, ਜ਼ਿਲ੍ਹਾ ਕਾਂਗਰਸ ਕਮੇਟੀ ਲੁਧਿਆਣਾ ਦਿਹਾਤੀ। ਅੱਜ ਜੋ ਇਹ ਅੱਜ ਕਾਲ ਦਿੱਤੀ ਗਈ ਆ ਬੰਦ ਦੀ ਪੂਰੇ ਸਮੁੱਚੇ ਭਾਰਤ ਦੇ ਵਿੱਚ, ਇਹ ਲੋੜ ਪਈ ਆ ਕਿ ਜਿਹੜੀ ਸਾਡੀਆਂ ਸਮੇਂ ਦੀਆਂ ਸੈਂਟਰ ਦੀ ਸਮੇਂ ਦੀ ਸਰਕਾਰ ਆ, ਉਹਨਾਂ ਨੇ ਜਿਹੜੇ ਕਾਨੂੰਨ, ਤਿੰਨ ਕਾਨੂੰਨ ਕਿਸਾਨਾਂ ਦੇ ਵਿਰੁੱਧ ਪਾਸ ਕਰਕੇ ਕਿਸਾਨਾਂ ਨੂੰ ਕੋਹਲੂ ਦੇ ਵਿੱਚ ਪੀੜਨ ਵਾਲੀ ਜਿਹੜੀ ਇਹ ਗੱਲ ਕੀਤੀ ਆ, ਉਹਦੇ ਨਾਲ ਉਹਦੀ ਬਦੌਲਤ ਅੱਜ ਸਮੁੱਚਾ ਭਾਰਤ ਇਹ ਇਸ ਗੱਲ ਤੇ ਆ ਕੇ ਘਰਾਂ ਚੋਂ ਨਿਕਲ ਕੇ ਆ ਕੇ ਠੰਡ ਦੇ ਵਿੱਚ ਦਿੱਲੀ ਧਰਨੇ ਲਾਏ ਹੋਏ ਨੇ 13-14 ਦਿਨਾਂ ਤੋਂ। ਤੇ ਉਸੇ ਤਰ੍ਹਾਂ ਅੱਜ ਜਿਹੜੀ ਕਾਲ ਬੰਦ ਦੀ ਕਾਲ ਦਿੱਤੀ ਆ, ਤਾਂ ਸਮੁੱਚੇ ਭਾਰਤ ਦੇ ਵਿੱਚ ਅੱਜ ਇਹ ਲਾਡੋਵਾਲ ਟੋਲ ਪਲਾਜ਼ੇ ਤੇ ਜਿਹੜਾ ਧਰਨਾ ਲਾਇਆ ਗਿਆ ਤੇ ਇਹ ਉਸ ਦੀ ਬਦੌਲਤ ਹੀ ਲੱਗਿਆ ਹੈ। ਤੇ ਜਿਵੇਂ ਜਿਵੇਂ ਵੀ ਇਹ ਸਾਨੂੰ ਕਾਲ ਆਉਂਦੀ ਜਾਂਦੀ ਆ, ਕਿਸਾਨਾਂ ਦੇ ਜਿਹੜੇ ਸਾਡੇ ਮੁਖੀ ਨੇ, ਮੋਢੀ, ਉਹਨਾਂ ਦੇ ਨਾਲ ਉਵੇਂ ਸਰਕਾਰ ਲੋਕੀ ਕੱਲ੍ਹ ਧਰਨੇ ਲਾ ਰਹੇ ਨੇ। ਤੇ ਬਾਕੀ ਜਿਹੜੀ ਇਹ ਤਿੰਨ ਕਾਨੂੰਨ ਪਾਸ ਕਰਕੇ ਕਿਸਾਨਾਂ ਨੂੰ ਨਿਚੋੜਨ ਵਾਲੀ ਗੱਲ ਕੀਤੀ ਆ, ਉੱਥੇ ਇਕੱਲੇ ਕਿਸਾਨਾਂ ਦੇ ਨਾਲ ਹੀ ਇਹ ਵਿਦਰੋਹ ਨਹੀਂ, ਘਾਣ ਨਹੀਂ ਹੋ ਰਿਹਾ ਉਹਨਾਂ ਦਾ। ਇੱਥੇ ਜਿਹੜੇ ਪੂਰੇ ਜਿਹੜੇ ਸਾਡੇ ਹਿੰਦੁਸਤਾਨ ਦੀ ਧਰਤੀ ਤੇ ਖਾਣ ਵਾਲੇ ਕਿਸਾਨ ਤਾਂ ਸਾਰਿਆਂ ਨੂੰ ਅੰਨਦਾਤਾ ਸਾਰਿਆਂ ਨੂੰ ਅੰਨ ਦਿੰਦਾ, ਤੇ ਜਿਹੜੇ ਖਾਣ ਵਾਲੇ ਸਾਡੇ ਉਹਨਾਂ ਨੂੰ ਉਹਨਾਂ ਵਾਸਤੇ ਬੀਜਦੇ ਆ, ਤੇ ਖਾਣ ਵਾਲੇ ਜਿਹੜੇ ਸਾਡੇ ਲੋਕ ਨੇ ਉਹਨਾਂ ਦੇ ਨਾਲ ਸਾਰਿਆਂ ਨਾਲ ਹੀ ਇਹ ਘਾਣ ਹੋਣਾ। ਜਿਹੜੇ ਸਾਡਾ ਐਸਸੀ ਭਾਈਚਾਰਾ, ਉਹਨਾਂ ਨੂੰ ਇਹ ਗੱਲ ਦਾ ਨਹੀਂ ਹਜੇ ਪਤਾ ਨਹੀਂ ਕਿ ਤੁਹਾਡੇ ਜਿਹੜੇ ਆਟਾ ਦਾਲਾਂ ਸਕੀਮਾਂ ਸਰਕਾਰਾਂ ਵੱਲੋਂ ਤੁਹਾਨੂੰ ਦਿੱਤੀਆਂ ਜਾਂਦੀਆਂ ਨੇ, ਜੇ ਅਡਾਨੀ ਅੰਬਾਨੀ ਦਾ ਹੀ ਇਹਦੇ ਤੇ ਕਬਜ਼ਾ ਹੋ ਗਿਆ ਤਾਂ ਮੁੜ ਕੇ ਤੁਹਾਨੂੰ ਕਿਸੇ ਨੂੰ ਕੋਈ ਕੁਛ ਨਹੀਂ ਮਿਲਣਾ। ਇਸ ਕਰਕੇ ਸਾਨੂੰ ਸਾਰਿਆਂ ਨੂੰ ਮੈਂ ਅਪੀਲ ਕਰਦਾ ਹਾਂ, ਐਸਸੀ ਭਾਈਚਾਰੇ ਨੂੰ, ਦਲਿਤ ਭਾਈਚਾਰੇ ਨੂੰ ਮੈਂ ਅਪੀਲ ਕਰਦਾ ਕਿ ਉਹ ਆ ਕੇ ਇਹਨਾਂ ਕਿਸਾਨਾਂ ਦੇ ਨਾਲ ਵੱਧ ਚੜ੍ਹ ਕੇ ਮੋਢੇ ਨਾਲ ਮੋਢਾ ਲਾ ਕੇ ਖੜਨ।